ਜਾ ਰਿਹਾ। ਪੰਜ ਪਿਆਰਾ ਪਰੇਡ ਨਾਂ ਰੱਖਣ ਦਾ ਉਹਦਾ ਮਤਲਬ ਕੀ ਹੈ ਇਹਨਾਂ ਦਾ? ਇਹਨਾਂ ਦਾ ਮਤਲਬ ਕੀ ਆ ਵੀ ਇਹ ਪੈਗ ਚੱਕ ਕੇ ਜੈਕਾਰਾ ਲਾ ਦੇਣ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗਵਿੰਦਰ ਸਿੰਘ, ਮੇਰੀ ਯੂਨਿਟ 3 ਸਿੱਖ, ਸਿੱਖ ਰੈਜੀਮੈਂਟ। ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਮੇਰਾ, ਕੁਝ ਸਿੱਖ ਪਰੰਪਰਾਵਾਂ ਗਲਤ ਚੱਲ ਰਹੀਆਂ ਨੇ ਫੌਜ ਦੇ ਵਿੱਚ, ਜਿਨ੍ਹਾਂ ਨੂੰ ਰੋਕਣ ਲਈ ਮੈਂ ਸੀਓ ਸਾਹਿਬ ਤੇ ਐਸਐਮ ਸਾਹਿਬ ਤੇ ਦਰਬਾਰ ਦੇ ਵਿੱਚ ਪੁਆਇੰਟ ਕੀਤਾ। ਇੱਕ ਸਾਡੀ ਯੂਨਿਟ ਦੇ ਵਿੱਚ ਹੋਰ ਪਰੰਪਰਾ ਚੱਲਦੀ ਆ। ਮੈਂ ਤੁਹਾਨੂੰ ਫੋਟੋਆਂ ਪਾਉਂਗਾ ਬਕਾਇਦਾ, ਫੋਟੋਆਂ, ਵੀਡੀਓ, ਸਭ ਕੁਝ ਪ੍ਰੂਫ ਦੇਊਂਗਾ, ਝੂਠ ਵਾਲੀ ਗੱਲ ਕੋਈ ਵੀ ਨਹੀਂ ਹੋਊਗੀ ਉਹ 'ਚ। ਪੰਜ ਪਿਆਰਾ ਪਰੇਡ ਰੱਖਿਆ ਗਿਆ ਨਾਂ ਪਰੇਡ ਦਾ। ਪਹਿਲਾਂ ਫੋਟੋ ਵੇਖ ਲਿਓ ਤੁਸੀਂ, ਉਹਦੇ ਵਿੱਚ ਪੜ੍ਹ ਲਿਓ ਵੀ ਕੀ ਕੀ ਪਰੇਡ ਦੇ ਨਾਂ ਨੇ। ਉਹਦੇ ਵਿੱਚ ਫੁੱਟ ਪਰੇਡ ਤੱਕ ਸ਼ਾਮਲ ਆ, ਪੈਰ ਧੋਣੇ, ਉਹਦਾ ਨਾਂ ਰੱਖਿਆ ਪੰਜ ਪਿਆਰਾ ਪਰੇਡ। ਇਹਨਾਂ ਨੂੰ ਇੱਕ ਵਾਰੀ ਐਂ ਦੱਸ ਦਿਓ ਵੀ ਪੰਜ ਪਿਆਰੇ ਸਾਹਿਬਾਨ ਕੌਣ ਸੀਗੇ? ਸੀ ਕਰੋਕਰੀ, ਗਲਾਸ, ਜੱਗ, ਕੌਲੀਆਂ, ਜਿਨ੍ਹਾਂ ਦੇ ਉੱਤੇ ਲਿਖਿਆ ਹੋਇਆ "ਨਿਸ਼ਚੇ ਕਰ ਆਪਣੀ ਜੀਤ ਕਰੋ"। ਮੈਂ ਇਹਨਾਂ ਨੂੰ ਕਿਹਾ ਵੀ ਉਹ ਹਟਾ ਦਿਓ, ਵੀ ਇਹ ਬਹੁਤ ਪਵਿੱਤਰ ਸ਼ਬਦ ਨੇ, ਇਹਨਾਂ ਨੂੰ ਇਹਦੇ ਤੇ ਨਾ ਲਿਖੋ। ਇਹਦੇ ਵਿੱਚ ਆਪਾਂ ਮੰਨਣ ਤੋਂ ਇਨਕਾਰ ਕਰਤਾ, ਕਹਿੰਦੇ ਨਹੀਂ, ਕਹਿੰਦੇ ਕਰੋਕਰੀ ਬਹੁਤ ਮਹਿੰਗੀ ਆਈ ਆ। ਸਾਡੇ ਐਸਐਮ ਸਾਹਿਬ ਦਾ ਕਹਿਣਾ, ਗੁਰਦੀਪ ਸਿੰਘ ਸੂਬੇਦਾਰ ਮੇਜਰ, ਕਹਿੰਦਾ ਕਰੋਕਰੀ ਬਹੁਤ ਮਹਿੰਗੀ ਆਈ ਆ। ਜਿਹੜੀ ਆਪਣੀ ਸਿੱਖੀ ਆ, ਇਹਦੇ ਨਾਲੋਂ ਵੀ ਮਹਿੰਗੀ ਹੋਊਗੀ ਕਰੋਕਰੀ? ਮੈਂ ਐਸਐਮ ਸਾਹਿਬ ਨੂੰ ਪੁੱਛਣਾ ਚਾਹੁੰਦਾ। ਉਹਦੇ ਵਿੱਚ ਹੀ ਕੋਈ ਪ੍ਰੋਗਰਾਮ ਹੋਵੇ, ਉਹਦੇ ਵਿੱਚ ਮੀਟ ਖਾਧਾ ਜਾਂਦਾ। ਮੇਰੇ ਕੋਲ ਬਕਾਇਦਾ ਵੀਡੀਓ, ਫੋਟੋਆਂ ਪਈਆਂ ਨੇ। ਜੇ ਅੱਜ ਮੈਂ ਨਹੀਂ ਆਪਣੀ ਨੌਕਰੀ ਤੋਂ ਡਰਦਾ, ਫੌਜ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ, ਜਦ ਉਹਦੀ ਸ਼ੁਰੂਆਤ ਹੁੰਦੀ ਆ, ਤਾਂ ਸਾਰਿਆਂ ਦੇ ਹੱਥਾਂ ਦੇ ਵਿੱਚ, ਜਿਹੜੇ ਜਿਹੜੇ ਸ਼ਰਾਬ ਪੀਂਦੇ ਆ, ਉਹਨਾਂ ਦੇ ਹੱਥਾਂ ਦੇ ਵਿੱਚ ਸ਼ਰਾਬ ਦਾ ਗਲਾਸ ਫੜਾ ਕੇ, ਜਿਹਦੇ ਤੇ "ਨਿਸ਼ਚੇ ਕਰ ਆਪਣੀ ਜੀਤ ਕਰੋ" ਲਿਖਿਆ ਹੁੰਦਾ, ਉਹ ਹੱਥ 'ਚ ਚੁਕਾ ਕੇ ਕਹਿੰਦੇ ਨੇ ਵੀ ਜੈਕਾਰਾ ਲਾਓ। ਜੈਕਾਰਾ ਲਾਉਣਾ ਲਾਓ, ਇਹਦੇ ਵਿੱਚ ਕੋਈ ਉਹ ਨਹੀਂ ਹੈ ਵੀ ਜੈਕਾਰਾ ਲਾਇਆ ਨਹੀਂ ਜਾ ਸਕਦਾ, ਪਰ ਜੈਕਾਰਾ ਲਾਉਣ ਦਾ ਸਹੀ ਜਗ੍ਹਾ, ਸਹੀ ਮਤਲਬ ਕੀ ਆ? ਜਿਹੜਾ ਜੈਕਾਰਾ, ਇਹਦਾ ਸ਼ਰਾਬ ਨਾਲ ਕੋਈ ਮੇਲ ਨਹੀਂ ਆ, ਇਹਦਾ ਮੇਲ ਅੰਮ੍ਰਿਤ ਨਾਲ ਆ। ਤੇ ਹੱਥਾਂ ਦੇ ਵਿੱਚ ਗਲਾਸ ਫੜਾ ਕੇ ਸ਼ਰਾਬ ਦੇ ਪ੍ਰੋਗਰਾਮ ਸ਼ੁਰੂ ਕਰਦੇ ਆ ਤੇ ਕਹਿੰਦੇ ਆ ਜੈਕਾਰਾ ਲਾਓ। ਆਹ ਕਰਤੂਤਾਂ ਇਹਨਾਂ ਦੇ ਪੱਲੇ ਆ। ਸਗੋਂ ਮੇਰਾ ਵਿਦਰੋਹ ਕੀਤਾ ਗਿਆ ਵੀ ਨਹੀਂ ਜਗਵਿੰਦਰ ਸਿੰਘ, ਤੂੰ ਗਲਤ ਕਰ ਰਿਹਾ ਵਾ। ਬੇਨਤੀ ਆ ਮੇਰੀ ਪੂਰੀ ਸਿੱਖ ਸੰਗਤ ਨੂੰ ਵੀ ਵੀਡੀਓ ਵੱਧੋ ਵੱਧ ਸ਼ੇਅਰ ਕਰਿਓ, ਜਿਹਦੇ ਨਾਲ ਇਹ ਆਰਮੀ ਹੈੱਡਕੁਆਟਰ ਤੱਕ ਜਾ ਸਕੇ ਤੇ ਪੰਜੇ ਤਖਤਾਂ ਦੇ ਸਤਿਕਾਰਯੋਗ ਤਖਤ, ਪੰਜੇ ਤਖਤ, ਉਹਨਾਂ ਦੇ ਜਥੇਦਾਰ ਸਾਹਿਬਾਨਾਂ ਤੱਕ ਜਾ ਸਕੇ, ਜਿਹਦੇ ਕਰਕੇ ਇਹ ਜਿਹੜਾ ਵਿਗੜਿਆ ਹੋਇਆ ਮਸਲਾ ਹੈ, ਇਹ ਸੁਲਝ ਸਕੇ। ਵੀ ਇਹਨਾਂ ਨੂੰ ਦੱਸੋ ਵੀ ਇਹ ਚੀਜ਼ਾਂ ਸਹੀ ਨੇ।
ਜਿੰਨੇ ਸਾਡੀ ਕੌਮ ਦੇ ਚੰਗੇ ਬੁਲਾਰੇ ਨੇ, ਉਹਨਾਂ ਨਾਲ ਕਦੇ ਵੀ ਡਿਬੇਟ ਕਰਕੇ ਦੇਖ ਲਓ, ਉਹਨਾਂ ਨੂੰ ਪੁੱਛ ਕੇ ਦੇਖ ਲਓ ਵੀ ਇਹ ਚੀਜ਼ਾਂ ਸਹੀ ਨੇ। ਜੇ ਉਹ ਕਹਿਣਗੇ ਵੀ ਇਹ ਚੀਜ਼ਾਂ ਸਹੀ ਨੇ, ਛੱਡਤਾ ਮੁੱਦਾ, ਹੱਥ ਬੰਨ੍ਹ ਕੇ ਬੇਨਤੀ ਕਰੂੰਗਾ, ਲਿਖ ਕੇ ਦਊਂਗਾ ਵੀ ਗਲਤੀ ਹੋ ਗਈ, ਜੋ ਸਜ਼ਾ ਹੋਊਗੀ ਉਹ ਮਨਜ਼ੂਰ ਹੋਊਗੀ। ਇਹ ਜਾਣ ਬੁੱਝ ਕੇ ਕੀਤਾ ਜਾ ਰਿਹਾ ਹੈ। ਪੰਜ ਪਿਆਰਾ ਪਰੇਡ ਨਾਂ ਰੱਖਣ ਦਾ ਉਹਦਾ ਮਤਲਬ ਕੀ ਹੈ ਇਹਨਾਂ ਦਾ? ਇਹਨਾਂ ਦਾ ਮਤਲਬ ਕੀ ਆ ਵੀ ਇਹ ਪੈਗ ਚੱਕ ਕੇ ਜੈਕਾਰਾ ਲਾ ਦੇਣ? ਜੈਕਾਰਾ ਪਤਾ ਕਦੋਂ ਲੱਗਦਾ? ਮੈਂ ਦੱਸਦਾ ਜੈਕਾਰਾ ਕਦੋਂ ਲੱਗਦਾ। ਜਦੋਂ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਖੜ੍ਹੇ ਸੀ, ਉਹਨਾਂ ਨੇ ਜੈਕਾਰਾ ਲਾਇਆ ਸੀ। ਜਦੋਂ ਬਾਬਾ ਦੀਪ ਸਿੰਘ ਜੀ ਨੇ ਲਕੀਰ ਸਾਹਿਬ ਗੁਰਦੁਆਰਾ ਤੋਂ ਚੱਲੇ ਸੀਗੇ, ਗੁਰਦੁਆਰਾ ਸਾਹਿਬ ਤੋਂ ਚੱਲੇ ਸੀ, ਉਹਨਾਂ ਨੇ ਉਦੋਂ ਜੈਕਾਰਾ ਲਾਇਆ ਸੀ। ਜਦੋਂ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਚੋਂ ਪੰਜ ਪੰਜ ਦਾ ਜੱਥਾ ਲੈ ਕੇ ਨਿਕਲੇ, ਉਦੋਂ ਜੈਕਾਰੇ ਲੱਗੇ ਸੀ। ਜਦੋਂ ਹਰੀ ਸਿੰਘ ਨਲੂਏ ਨੇ ਅਫਗਾਨ ਤੱਕ ਤੂਤੀ ਬੋਲਤੀ ਸਿੰਘਾਂ ਦੀ, ਉਦੋਂ ਜੈਕਾਰੇ ਲੱਗੇ ਸੀ। ਇਹ ਜੈਕਾਰਾ ਉਦੋਂ ਲੱਗਦਾ, ਨਾ ਕਿ ਸ਼ਰਾਬ ਚੱਕੀ ਤੇ ਜੈਕਾਰਾ ਲਾਤਾ ਹੱਥ 'ਚ। ਐਂ ਜੈਕਾਰੇ ਨਹੀਂ ਲੱਗਦੇ ਹੈਗੇ। ਵਿਸਾਖੀ ਵਾਲੇ ਦਿਨ ਖਾਲਸਾ ਸਾਜਿਆ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੇ, ਉਦੋਂ ਜੈਕਾਰਾ ਲੱਗਿਆ ਸੀ ਇਹ। ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਸ਼ਹੀਦ ਕਰਾਤੇ, ਵੱਡੇ ਸਾਹਿਬਜ਼ਾਦੇ ਸ਼ਹੀਦ ਕਰਾਤੇ, ਆਪਣਾ ਪੂਰਾ ਪਰਿਵਾਰ ਵਾਰਤਾ, ਉਹਨਾਂ ਦੀਆਂ ਪੰਕਤੀਆਂ ਅਸੀਂ ਕਿਵੇਂ ਰੋਲ ਸਕਦੇ ਹਾਂ? ਉਹਨਾਂ ਦੇ ਪਵਿੱਤਰ ਸ਼ਬਦ "ਨਿਸ਼ਚੈ ਕਰ ਆਪਣੀ ਜੀਤ ਕਰੋ", ਕਿਵੇਂ ਅਸੀਂ ਕਿਤੇ ਗਲਤ ਜਗ੍ਹਾ ਤੇ ਲਿਖਿਆ ਹੋਇਆ ਦੇਖ ਸਕਦੇ ਹਾਂ? ਮਤਲਬ ਹੀ ਹੈ ਨਹੀਂ, ਇਹ ਤਾਂ ਭੁੱਲ ਜਾਣ। ਇਹ ਤੋਂ ਬਾਅਦ ਪਹਿਲਾਂ ਮੈਂ ਦਰਬਾਰ 'ਚ ਪੁਆਇੰਟ ਕੀਤਾ, ਫਿਰ ਮੈਂ ਵੀਡੀਓ ਪਾਈ। ਹੁਣ ਮੈਂ ਇਹ ਵੀਡੀਓ ਦੇ ਰਾਹੀਂ ਦੱਸ ਦੇਣਾ ਚਾਹੁੰਦਾ ਵੀ ਹਾਈ ਕੋਰਟ ਦੇ ਵਿੱਚ ਮੈਂ ਕੇਸ ਕਰੂੰਗਾ। ਕਿਸੇ ਨੇ ਖੜਨਾ ਹੋਇਆ ਮੇਰੇ ਨਾਲ ਖੜਿਓ, ਨਹੀਂ ਖੜਨਾ ਹੋਇਆ ਨਾ ਖੜਿਓ। ਹਾਂ, ਮੈਨੂੰ ਇੰਨਾ ਯਕੀਨ ਆ ਵੀ ਜਿਹੜਾ ਖਾਲਸਾ ਪੰਥ ਆ, ਉਹ ਮੇਰੇ ਨਾਲ ਖੜੂਗਾ ਹੀ ਖੜੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।